ਪੰਜਾਬ 'ਚ ਗੈਰ ਸਰਕਾਰੀ ਸਹਾਇਤਾ ਪ੍ਰਾਪਤ ਸਕੂਲਾਂ ਵੱਲੋਂ 8% ਤੈਅਸ਼ੁਦਾ ਫੀਸਾਂ ਤੋਂ ਜ਼ਿਆਦਾ ਵਸੂਲੀ ਕਰਨ ਵਾਲਿਆਂ ਸਕੂਲਾਂ ਵਿਰੁੱਧ ਨੈਸ਼ਨਲ ਯੂਥ ਪਾਰਟੀ ਪੰਜਾਬ ਦੇ ਹੱਲਾ ਬੋਲ ਐਕਸ਼ਨ ਦਾ ਐਲਾਨ ਕੀਤਾ ਗਿਆ ਹੈ। ਪੰਜਾਬ ਦੇ ਸਮੂਹ ਮਾਪਿਆਂ ਦੇ ਬੱਚਿਆਂ ਦੇ ਹੱਕ 'ਚ ਖੜਦਿਆਂ, ਪੰਜਾਬ ਸਰਕਾਰ ਦੁਆਰਾ ਬਣਾਏ ਕਾਨੂੰਨ ਦੀ ਹਮਾਇਤ 'ਚ ਹਾਂ ਦਾ ਨਾਅਰਾ ਮਾਰਦਿਆਂ ਨੈਸ਼ਨਲ ਯੂਥ ਪਾਰਟੀ ਪੰਜਾਬ ਦੇ ਪ੍ਰਧਾਨ ਸਰਦਾਰ ਸਤਨਾਮ ਸਿੰਘ ਗਿੱਲ ਨੇ ਪੱਤਰਕਾਰਾਂ ਸੰਮੇਲਨ 'ਚ ਕਿਹਾ ਸੀ ਕਿ 2024-25 ਦੇ ਅਕਾਦਮਿਕ ਦਾਖਲਿਆਂ ਦੇ ਸ਼ੁਰੂ ਹੋਣ ਵਾਲੇ ਸੈਸ਼ਨ 'ਚ ਨੈਸ਼ਨਲ ਯੂਥ ਪਾਰਟੀ ਪੰਜਾਬ ਦੇ ਮਾਪਿਆਂ ਦੀ ਆਰਥਿਕ ਲੁੱਟ ਖਸੁੱਟ ਨਹੀਂ ਹੋਣ ਦੇਵੇਗੀ। ਉਹਨਾਂ ਨੇ ਕਿਹਾ ਸੀ ਕਿ ਅਸੀਂ ਮਾਪਿਆਂ, ਸੰਸਥਾਵਾਂ, ਕਿਸਾਨ ਜਥੇਬੰਦੀ, ਕਮਿਊਨਿਟੀ ਪਾਰਟੀਆਂ ਨੂੰ ਅਪੀਲ ਕਰਦੇ ਹਾਂ ਕਿ ਜਿਹੜਾ ਮਾਨਤਾ ਪ੍ਰਾਪਤ ਸਕੂਲ ਸਰਕਾਰ ਦੀ ਅਤੇ ਵਿਦੇਸ਼ੀ ਵਿਭਾਗੀ ਨਿਰਦੇਸ਼ ਅਨੁਸਾਰ ਦਾਖਲੇ 30 ਦਿਨ ਪਹਿਲਾਂ 8% ਦੇ ਹਿਸਾਬ ਨਾਲ ਤੈਅਸ਼ੁਦਾ ਪਿਛਲੇ ਸਾਲ ਮਾਪਿਆਂ ਤੋਂ ਵਸੂਲੀਆਂ ਫੀਸਾਂ ਦੇ ਵੇਰਵੇ ਜਨਤਕ ਤੌਰ ਤੇ ਨੋਟਿਸ ਬੋਰਡ ਤੇ ਨਹੀਂ ਲਾਵੇਗਾ, ਉਹਨਾਂ ਸਕੂਲਾਂ 'ਚ ਇੱਕ ਵੀ ਬੱਚਾ ਦਾਖਲ ਨਹੀਂ ਹੋਣ ਦੇਵਾਂਗੇ। ਉਹਨਾਂ ਨੇ ਕਿਹਾ ਕਿ ਨੈਸ਼ਨਲ ਯੂਥ ਪਾਰਟੀ ਮਾਪਿਆਂ ਨੂੰ ਸਾਲਾਨਾ ਫੀਸਾਂ ਤੋਂ ਪੂਰੀ ਛੂਟ ਦਿਵਾਉਣ ਦੇ ਹੱਕ ਵਿੱਚ ਹੈ।
ਟੋਟਲ ਇਲੈਕਟ੍ਰੋਨਿਕ ਔਰ ਪ੍ਰਿੰਟ ਮੀਡੀਆ ਦਾ ਅਸੀਂ ਨੈਸ਼ਨਲ ਯੂਥ ਪਾਰਟੀ ਦੇ ਪ੍ਰਧਾਨ ਹੋਣ ਦੇ ਨਾਤੇ ਮੈਂ ਸਤਨਾਮ ਸਿੰਘ ਗਿੱਲ, ਮੇਰੇ ਨਾਲ ਸਰਦਾਰ ਓਂਕਾਰ ਸਿੰਘ ਜੀ ਪਾਰਲੀਮੈਂਟ ਹਲਕਾ ਗੁਰਦਾਸਪੁਰ ਤੋਂ, ਮੇਰੇ ਪੀਏ ਗੁਰਪ੍ਰੀਤ ਸਿੰਘ ਖਾਲਸਾ, ਅਸੀਂ ਧੰਨਵਾਦ ਕਰਦੇ ਹਾਂ। ਜਿਹੜਾ ਅੱਜ ਦਾ ਏਜੰਡਾ ਉਹ ਹੈਗਾ ਸਾਡਾ ਪ੍ਰਾਈਵੇਟ ਸਕੂਲ, ਜਿਹੜੇ ਗੈਰ ਸਰਕਾਰੀ ਸਹਾਇਤਾ ਮਾਨਤਾ ਪ੍ਰਾਪਤ ਸਕੂਲ ਨੇ, ਜਿਨ੍ਹਾਂ 'ਚ ਅਨਏਡਡ ਸਕੂਲ ਆ ਜਾਂਦੇ ਆ, ਐਫੀਲੀਏਟਡ ਸਕੂਲ ਆ ਜਾਂਦੇ ਆ ਔਰ ਐਸੋਸੀਏਟਡ ਸਕੂਲ, ਇਹ ਤਿੰਨ ਸ਼੍ਰੇਣੀਆਂ ਦੇ ਸਕੂਲ ਆਉਂਦੇ ਨੇ। ਅੱਜ ਉਹਨਾਂ ਸਕੂਲਾਂ ਦੇ ਸੰਦਰਭ ਦੇ ਵਿੱਚ ਜੋ ਅਸੀਂ ਲੋਕ ਲਹਿਰ ਖੜ੍ਹੀ ਕਰ ਰਹੇ ਹਾਂ, ਜੋ ਅਸੀਂ ਕਾਨੂੰਨੀ ਚਾਰਾਜੋਈ ਕਰ ਰਹੇ ਹਾਂ, ਉਸ ਸੰਬੰਧ ਵਿੱਚ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਪੰਜਾਬ ਦੇ ਲੋਕਾਂ ਦੇ ਅੱਗੇ ਆਪਣਾ ਰਿਪੋਰਟ ਕਾਰਡ ਅੱਜ ਰੱਖਣ ਲਈ ਉਚੇਚੇ ਤੌਰ ਤੇ ਜਿਹੜਾ ਪੱਤਰਕਾਰ ਸੰਮੇਲਨ ਉਹ ਬੁਲਾਇਆ ਵਾ ਜੀ। ਔਰ ਮੈਂ ਆਪ ਜੀ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਵਾਂ ਵੀ ਕਾਨੂੰਨੀ ਤੌਰ ਤੇ ਜਿਹੜੀ ਅਸੀਂ ਲੜਾਈ ਲੜ ਰਹੇ ਹਾਂ, ਸਾਡੀ ਟੀਮ ਲੜਾਈ ਲੜ ਰਹੀ ਆ, ਅਸੀਂ ਹਾਈ ਕੋਰਟ, ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਇੱਕ ਲੋਕ ਹਿੱਤ 'ਚ ਯਾਚਿਕਾ ਦਾਇਰ ਕੀਤੀ ਸੀ ਔਰ ਉਸ ਯਾਚਿਕਾ ਦੇ ਆਧਾਰ ਤੇ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਸਟੇਟ ਨੂੰ ਨੋਟਿਸ ਕੀਤਾ। 21/5/2024 ਨੂੰ ਪੰਜਾਬ ਸਰਕਾਰ ਤੋਂ ਸਟੇਟਸ ਰਿਪੋਰਟ ਜਿਹੜੀ ਆ ਉਹ ਹਾਈ ਕੋਰਟ ਨੇ ਤਲਬ ਕੀਤੀ ਆ। ਇਸ ਤੋਂ ਇਲਾਵਾ, ਜੁਡੀਸ਼ਰੀ ਪ੍ਰੋਸੈਸ ਤੋਂ ਇਲਾਵਾ ਅਸੀਂ ਜੋ ਸਮਾਜਿਕ ਤੌਰ ਤੇ ਜੋ ਯਤਨ ਕਰ ਰਹੇ ਹਾਂ, ਜੋ ਐਫਰਟਸ ਕਰ ਰਹੇ ਹਾਂ, ਉਹਦੀ ਵੀ ਖਬਰ ਅਸੀਂ ਤੁਹਾਨੂੰ ਦੇਣਾ ਚਾਹੁੰਦੇ ਹਾਂ ਵੀ ਅਸੀਂ ਨੈਸ਼ਨਲ ਯੂਥ ਪਾਰਟੀ ਦੀ ਸਮੁੱਚੀ ਟੀਮ ਸਮਾਜਿਕ ਹਲਕਿਆਂ ਦੇ ਵਿੱਚ, ਪ੍ਰਸ਼ਾਸਨਿਕ ਹਲਕਿਆਂ ਵਿੱਚ ਔਰ ਅਕਾਦਮਿਕ ਹਲਕਿਆਂ ਦੇ ਵਿੱਚ ਅਸੀਂ ਇੱਕ ਲੋਕ ਲਹਿਰ ਖੜ੍ਹੀ ਕਰਕੇ ਪੰਜਾਬ ਦੇ 3 ਕਰੋੜ ਉਹਨਾਂ ਲੋਕਾਂ, ਉਹਨਾਂ ਮਾਪਿਆਂ ਨੂੰ ਇਕਨੋਮਿਕਲੀ ਸ਼ੋਸ਼ਣ, ਜਿਹੜਾ ਆਰਥਿਕ ਸ਼ੋਸ਼ਣ ਪ੍ਰਾਈਵੇਟ ਸਕੂਲਾਂ ਵੱਲੋਂ ਕੀਤਾ ਜਾ ਰਿਹਾ ਵਾ, ਉਹਨੂੰ ਰੋਕਣ ਲਈ ਤਹੱਈਆ ਕਰ ਰਹੇ ਹਾਂ। ਫਾਰ ਐਗਜ਼ਾਮਪਲ, 2016 ਔਰ 2019 ਦੇ ਵਿੱਚ, 2016 ਚ ਜਿੰਨੇ ਵੀ ਸਕੂਲ ਨੇ, ਐਫੀਲੀਏਟਡ ਸਕੂਲ ਨੇ, ਸਟੇਟ ਗਵਰਨਮੈਂਟ ਨੇ ਉਹਨਾਂ ਲਈ ਇੱਕ ਕਾਨੂੰਨ ਬਣਾਇਆ ਸੀ। ਉਹ ਕਾਨੂੰਨ ਸੀ ਰੈਗੂਲੇਸ਼ਨ ਆਫ ਅਨਐਡਡ ਵਿੱਦਿਅਕ ਸੰਸਥਾਵਾਂ ਐਕਟ 2016। ਇਹਨਾਂ ਨੇ ਪੰਜਾਬ ਦੇ ਵਿੱਚ ਜਿਹੜੀਆਂ ਫੀਸਾਂ ਵਾ, ਉਹਦੀ ਜਿਹੜੀ ਦਰ ਆ, ਉਹ ਨਿਯਮਤ ਕੀਤੀ ਸੀ। ਜਿਵੇਂ ਕਿ 8% ਦੇ ਹਿਸਾਬ ਨਾਲ ਹੀ ਇਹ ਸਕੂਲ ਜਿਹੜੇ ਤਿੰਨੇ ਸ਼੍ਰੇਣੀਆਂ ਇਹ ਫੀਸਾਂ ਵਸੂਲ ਸਕਦੀਆਂ ਵਾ। ਜਿਹੜਾ ਸਕੂਲ ਇਹ ਤੋਂ ਵੱਧ ਫੀਸਾਂ ਵਸੂਲੇਗਾ, ਉਹਦੀ ਮਾਨਤਾ ਜਿਹੜੀ ਆ ਉਹ ਰੱਦ ਹੋ ਸਕਦੀ ਆ ਔਰ ਉਹਨੂੰ ਭਾਰੀ ਜਿਹੜਾ ਫਾਈਨ ਆ, ਪੰਜਾਬ ਸਰਕਾਰ ਦਾ ਜਿਹੜਾ ਐਕਟ ਆ, ਪੰਜਾਬ ਸਰਕਾਰ ਦਾ ਜਿਹੜਾ ਬਿੱਲ ਆ, ਉਹਦੀ ਉਲੰਘਣਾ ਕਰਨ ਦੇ ਵਿੱਚ ਉਹਦੀ ਮਾਨਤਾ ਵੀ ਰੱਦ ਹੋ ਸਕਦੀ ਆ, ਉਹਨੂੰ ਭਾਰੀ ਜੁਰਮਾਨਾ ਵੀ ਪੈ ਸਕਦਾ। ਪਰ ਜਿਹੜੇ ਹੁਣ ਤੱਕ ਦੇ ਹਾਲਾਤ ਨੇ, ਉਹ ਇਹ ਨੇ ਵੀ ਇਹ ਜਿਹੜੇ ਸਕੂਲ ਨੇ, ਜੋ ਗਜ਼ਟ ਹੈ ਪੰਜਾਬ ਸਰਕਾਰ ਦਾ ਜਾਰੀ ਹੋਇਆ ਦੋ ਵਾਰ, 16 ਔਰ 19, 19 ਚ ਅਮੈਂਡਮੈਂਟ ਹੋ ਗਈ ਸੀ ਜਿਹੜੀਆਂ ਫੀਸਾਂ ਨੂੰ ਲੈ ਕੇ, 8% ਨੂੰ ਲੈ ਕੇ, ਜੋ ਸਾਡੇ ਨੈਸ਼ਨਲ ਯੂਥ ਪਾਰਟੀ ਪੰਜਾਬ ਦੀ ਟੀਮ ਦੇ ਧਿਆਨ ਚ ਆਇਆ, ਸਮੁੱਚੇ ਪੰਜਾਬ ਦੇ ਵਿੱਚ ਖਾਸ ਕਰਕੇ ਜਿਹੜੇ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਮਾਨਤਾ ਵਾਲੇ ਸਕੂਲ ਨੇ, ਜੋ ਐਕਟ 1966 ਵਿੱਚ ਬਣਿਆ ਸੀ, ਉਹਨੂੰ ਵੀ ਵਾਇਲੇਟ ਕਰ ਰਹੇ ਆ, ਮੌਜੂਦਾ ਨੂੰ ਵੀ ਵਾਇਲੇਟ ਕਰ ਰਹੇ ਆ। ਔਰ ਜਿਹੜੀਆਂ ਦਾਖਲਾ ਤੇ ਫੀਸ ਨਿਗਰਾਨ ਕਮੇਟੀਆਂ, ਜਿਨ੍ਹਾਂ ਦੇ ਸਮੁੱਚੇ ਡਿਪਟੀ ਕਮਿਸ਼ਨਰ ਚੇਅਰਮੈਨ ਨੇ, ਉਹ ਵੀ ਇਸ ਵੇਲੇ ਸਵਾਲਾਂ ਦੇ ਘੇਰੇ 'ਚ ਨੇ। ਖਾਸ ਕਰਕੇ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਜਿਹੜਾ ਇਹ ਐਕਟ ਆ, ਜਿਹੜਾ ਪੰਜਾਬ ਸਰਕਾਰ ਨੇ ਬਣਾਇਆ ਸੀ, ਅਸੈਂਬਲੀ ਨੇ ਵੀ ਇਹਨੂੰ ਅਪਰੂਵ ਕੀਤਾ, ਇਹਦੇ ਮੁਤਾਬਕ ਜਿੰਨੇ ਵੀ ਸਕੂਲ ਨੇ ਪ੍ਰਾਈਵੇਟ, ਜਿੱਦਾਂ ਹੁਣ 2024 ਤੇ 25 ਦਾ ਵਿੱਦਿਅਕ ਸੈਸ਼ਨ ਸ਼ੁਰੂ ਹੋਣਾ, ਇਹਦੇ ਵਿੱਚ ਜਿਹੜੇ ਪਿਛਲੇ ਸਾਲ ਮਾਪਿਆਂ ਤੋਂ ਫੀਸਾਂ ਵਸੂਲੀਆਂ ਵਾ 8% ਦੇ ਹਿਸਾਬ ਨਾਲ, ਉਹਨਾਂ ਨੂੰ ਡਿਸਪਲੇ ਕਰਨਾ ਪਵੇਗਾ, ਉਹਨਾਂ ਨੂੰ ਜਨਤਕ ਕਰਨਾ ਪਵੇਗਾ। ਜੇਕਰ ਉਹ ਜਨਤਕ ਨਹੀਂ ਕਰਦੇ ਤੇ ਫਿਰ ਉਹ ਉਸ ਐਕਟ ਦੀ ਉਲੰਘਣਾ ਦੇ ਤਹਿਤ।